SDM ਸਾਹਿਬ ਨੂੰ ਮੰਗ ਪੱਤਰ ਦੇਣ ਆਇਆ ਸਾਂ ਡਾਕਟਰ ਦਿਨੇਸ਼ ਦੇ ਬਾਰੇ। ਵੇਖੋ, ਜਿਹੜਾ ਡਾਕਟਰ ਹੁੰਦਾ ਉਹ ਰੱਬ ਰੂਪ ਮੰਨਿਆ ਜਾਂਦਾ ਹੈ, ਪਰ ਅੱਜ ਜੋ ਸਮਾਂ ਹੈ ਉਹ ਕੋਈ ਰੱਬ ਰੂਪ ਵਾਲਾ ਨਹੀਂ ਹੈ, ਡਾਕਟਰ ਵੀ ਕਸਾਈ ਬਣ ਗਏ ਨੇ। ਇਸ ਕਰਕੇ ਨਾ ਤਾਂ ਉਹਨੂੰ ਬੋਲਣ ਦਾ ਪਤਾ ਹੈ, ਨਾ ਹੀ ਉਹਨੂੰ ਡਾਕਟਰੀ ਕਰਨ ਦਾ ਪਤਾ ਹੈ।
ਜੇ ਬਣਦੀ ਕਾਰਵਾਈ ਨਾ ਹੋਈ ਤਾਂ ਇਦੋਂ ਵੀ ਜ਼ਿਆਦਾ ਜਿਹੜਾ ਸੰਘਰਸ਼ ਹੈ ਉਹ ਤੇਜ਼ ਕੀਤਾ ਜਾਵੇਗਾ, ਕਿਉਂਕਿ ਸਾਡਾ ਜਿਹੜਾ ਏਕਾ ਹੈ, ਕਿਸਾਨ ਮਜ਼ਦੂਰ ਇਹ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਜਾਂ ਹੋਰ ਵੀ ਜਿਹੜੀਆਂ ਜਥੇਬੰਦੀਆਂ ਸਾਡੇ ਨਾਲ ਹਨ, ਉਹ ਸਾਰੇ ਅਸੀਂ ਰਲ ਕੇ ਇਸ ਜਿਹੜਾ ਸਿਰਜਣ ਹੈ ਉਹਨੂੰ ਅਸੀਂ ਨੇਪਰੇ ਚਾੜਾਂਗੇ।
ਸਾਡੇ ਕੋਲ ਆਏ ਨੇ 8-10 ਬੰਦੇ ਜਿਨ੍ਹਾਂ ਨੇ ਕੰਪਲੇਂਟਾਂ ਕਰੀਆਂ ਹੋਈਆਂ ਨੇ ਵੀ ਉਹਨੇ ਉਹਨਾਂ ਦੇ ਬੱਚਿਆਂ ਨਾਲ ਵੀ ਨੁਕਸਾਨ ਕਰਿਆ, ਕਿਸੇ ਤੋਂ ਜ਼ਿਆਦਾ ਪੈਸੇ ਲਏ ਨੇ, ਲੁੱਟ ਮਚਾਈ, ਬਹੁਤ ਜ਼ਿਆਦਾ ਦੁਰਵਿਵਹਾਰ ਕਰਨਾ। ਵੀ ਉਹਦੇ ਤਹਿਤ ਅੱਜ ਸਾਡੀ ਮੇਨ ਮੰਗ ਇਹ ਆ ਵੀ ਦਿਨੇਸ਼ ਹਸਪਤਾਲ ਨੂੰ ਇਨਕੁਆਇਰੀ ਕਰਕੇ ਉਹਦਾ ਲਾਇਸੈਂਸ ਰੱਦ ਕਰਿਆ ਜਾਵੇ ਤੇ ਉਹਨੂੰ ਬੰਦ ਕਰਿਆ ਜਾਵੇ ਪ੍ਰੋਪਰ ਤੌਰ ਤੇ।
ਜੇ ਬਣਦੀ ਕਾਰਵਾਈ ਨਾ ਹੋਈ ਤਾਂ ਇਦੋਂ ਵੀ ਜ਼ਿਆਦਾ ਜਿਹੜਾ ਸੰਘਰਸ਼ ਹੈ ਉਹ ਤੇਜ਼ ਕੀਤਾ ਜਾਵੇਗਾ, ਕਿਉਂਕਿ ਸਾਡਾ ਜਿਹੜਾ ਏਕਾ ਹੈ, ਕਿਸਾਨ ਮਜ਼ਦੂਰ ਇਹ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਜਾਂ ਹੋਰ ਵੀ ਜਿਹੜੀਆਂ ਜਥੇਬੰਦੀਆਂ ਸਾਡੇ ਨਾਲ ਹਨ, ਉਹ ਸਾਰੇ ਅਸੀਂ ਰਲ ਕੇ ਇਸ ਜਿਹੜਾ ਸਿਰਜਣ ਹੈ ਉਹਨੂੰ ਅਸੀਂ ਨੇਪਰੇ ਚਾੜਾਂਗੇ।
ਦਿਨੇਸ਼ ਡਾਕਟਰ ਦਾ ਲਾਇਸੈਂਸ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਅਸੀਂ ਮੀਡੀਆ ਰਾਹੀਂ ਸਾਰਿਆਂ ਡਾਕਟਰਾਂ ਨੂੰ ਵੀ, ਅਫਸਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਉਹਦਾ ਜਿਹੜਾ ਲਾਇਸੈਂਸ ਉਹਦਾ ਰੱਦ ਕਰਕੇ ਉਹਦਾ ਹਸਪਤਾਲ ਬੁਲਾਇਆ ਜਾਏ। ਆਪ ਜੀ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਅੱਜ ਗਾਈਡ ਕੀਤਾ।
ਹਾਂਜੀ, ਮੈਂ ਨਿਰਮਲ ਸਿੰਘ ਸ਼ੇਖਰ ਮਾਜਰਾ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਭਾਰਤ ਦਾ
ਪੰਜਾਬ
ਪ੍ਰਧਾਨ। ਅਸੀਂ ਇੱਥੇ ਤਹਿਸੀਲਦਾਰ ਸਾਹਿਬ ਕੋਲੇ SDM ਸਾਹਿਬ ਨੂੰ ਮੰਗ ਪੱਤਰ ਦੇਣਾ ਸੀਗਾ, ਉਹ ਤਾਂ ਨਹੀਂ ਮਿਲੇ ਅਤੇ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਤਹਿਸੀਲਦਾਰ ਸਾਹਿਬ ਨੂੰ ਮਿਲੇ ਹੈ ਅਤੇ ਉਹਨਾਂ ਨੂੰ ਇਹ ਮੰਗ ਪੱਤਰ ਦਿਆ ਹੈ ਅਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਜਿਹੜੀ ਵੀ ਬਣਦੀ ਕਾਰਵਾਈ ਹੈ ਉਹਨਾਂ ਦਾ ਲਾਇਸੈਂਸ ਰੱਦ ਕਰਾਉਣ ਬਾਰੇ ਜੋ ਅਸੀਂ ਕਿਹਾ ਗਿਆ ਹੈ ਵੀ ਉਹ ਅਸੀਂ ਜਲਦੀ ਤੋਂ ਜਲਦੀ ਪੂਰੀ ਕਰਾਂਗੇ।
ਹਾਂ, ਆਪਣੇ ਜਿਹੜਾ ਇੱਥੇ ਸ਼ਹਿਰ ਦੇ ਵਿੱਚ ਇੱਕ ਵਾਰੀ ਮੰਦਭਾਗੀ ਘਟਨਾ ਵਾਪਰੀ ਸੀਗੀ ਅਤੇ ਉਹਦੇ ਸੰਬੰਧ ਵਿੱਚ ਇਹ ਵੀ ਆਏ ਆ ਨਾਲ ਉਹਨਾਂ ਦੀ ਸਹਿਮਤੀ 'ਚ, ਅਤੇ ਇਹਦੇ ਵਿੱਚ ਤੁਸੀਂ ਪੜਤਾਲ ਕਰਦੇ ਆ, ਦੇਖਦੇ ਆ ਜੋ ਕਾਰਵਾਈ ਅੱਗੇ ਵੀ ਚੱਲ ਰਹੀ ਆ, ਜੋ ਅੱਗੇ ਹੋਣ ਵਾਲੀ ਉਹ ਵੀ ਅੱਗੇ ਭੇਜ ਦਿਆਂਗੇ ਸਰਕਾਰ।
ਕਿਆ ਮੰਗ ਹੈ ਸੀ ਇਹਨਾਂ ਦੀ?
ਇਹਨਾਂ ਦੀ ਤਾਂ ਇਹੀ ਮੰਗ ਹੈਗੀ ਆ ਜੀ ਵੀ ਹਸਪਤਾਲ ਬੰਦ ਕਰਵਾਇਆ ਜਾਵੇ।
ਠੀਕ ਹੈ, ਤੇ ਲਾਇਸੈਂਸ ਬਾਰੇ ਵੀ ਕਹਿ ਰਹੇ ਜਿਹੜੇ?
ਹਾਂ, ਲਾਇਸੈਂਸ ਬਾਰੇ ਵੀ ਕਹਿ ਰਹੇ ਸੀ, ਜੋ ਕੰਪੀਟੈਂਟ ਅਥਾਰਟੀ ਹੈਗੀ ਆ।
ਤੇ ਹੋਏਗਾ ਜੀ?
ਇਹ ਦੇਖਦੇ ਆ ਜੀ ਅੱਗੇ ਹੁਣ ਉਹਨਾਂ ਦੇ ਜੋ ਰੂਲ ਹੈਗੇ ਆ, ਸੰਬੰਧਿਤ ਵਿਭਾਗ ਇਹ ਫੈਸਲਾ ਲਊਗਾ।
ਠੀਕ, thank you.
ਮੈਂ ਗੁਰਬਾਜ ਸਿੰਘ, ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ, ਵਾਈਸ ਪ੍ਰਧਾਨ ਪੰਜਾਬ। ਅੱਜ ਜੋ ਆਪ ਜੀ ਨੂੰ ਅਸੀਂ SDM ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸਾਂ ਡਾਕਟਰ ਦਿਨੇਸ਼ ਦੇ ਬਾਰੇ। ਵੇਖੋ, ਜਿਹੜਾ ਡਾਕਟਰ ਹੁੰਦਾ ਉਹ ਰੱਬ ਰੂਪ ਮੰਨਿਆ ਜਾਂਦਾ ਹੈ, ਪਰ ਅੱਜ ਜੋ ਸਮਾਂ ਹੈ ਉਹ ਕੋਈ ਰੱਬ ਰੂਪ ਵਾਲਾ ਨਹੀਂ ਹੈ, ਡਾਕਟਰ ਵੀ ਕਸਾਈ ਬਣ ਗਏ ਨੇ। ਇਸ ਕਰਕੇ ਨਾ ਤਾਂ ਉਹਨੂੰ ਬੋਲਣ ਦਾ ਪਤਾ ਹੈ, ਨਾ ਹੀ ਉਹਨੂੰ ਡਾਕਟਰੀ ਕਰਨ ਦਾ ਪਤਾ ਹੈ।
ਉਹਨਾਂ ਦਾ ਪਰਿਵਾਰ ਆਪ ਹੀ ਉਹਨੂੰ ਮੈਂਟਲ ਕਹਿੰਦਾ, ਫਿਰ ਮੈਂਟਲ ਬੰਦਾ ਹਸਪਤਾਲ ਕਿਵੇਂ ਚਲਾ ਸਕਦਾ ਹੈ? ਅਸੀਂ ਮੀਡੀਆ ਰਾਹੀਂ ਸਾਰਿਆਂ ਡਾਕਟਰਾਂ ਨੂੰ ਵੀ, ਅਫਸਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਉਹਦਾ ਜਿਹੜਾ ਲਾਇਸੈਂਸ ਉਹਦਾ ਰੱਦ ਕਰਕੇ ਉਹਦਾ ਹਸਪਤਾਲ ਬੁਲਾਇਆ ਜਾਏ। ਆਪ ਜੀ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਅੱਜ ਗਾਈਡ ਕੀਤਾ।
ਅਫਸਰਾਂ ਨੂੰ ਕੀ
ਉਹਦਾ ਬਾਅਦ 'ਚ ਅਸੀਂ ਫੈਸਲਾ ਕਰਾਂਗੇ ਜੀ, ਪਹਿਲਾਂ ਜਿਹੜਾ ਮੰਗ ਪੱਤਰ ਦਿੱਤਾ ਉਹ 'ਤੇ ਸੁਣਵਾਈ ਕੀਤੀ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪਾਰਟੀ ਤੋਂ ਦਾਸ ਬਲਵਿੰਦਰ ਸਿੰਘ ਡਾਹਰੀਆਂ, ਮੀਤ ਪ੍ਰਧਾਨ ਪਟਿਆਲਾ ਯੂਥ ਵਿੰਗ। ਸੋ ਸਾਰੇ ਜਥੇਬੰਦੀਆਂ ਦੇ ਨਾਲ ਰਲ ਕੇ ਜੋ ਦਿਨੇਸ਼ ਹਸਪਤਾਲ ਹੈ, ਜੋ ਪਿਛਲੇ ਦਿਨੀ ਆਪ ਜੀ ਨੂੰ ਪਤਾ ਲੱਗਿਆ ਹੋਵੇਗਾ ਕਿ ਬੱਚੇ ਦਾ ਜੋ ਕਤਲ ਕੀਤਾ ਗਿਆ ਹੈ, ਹੋਰ ਵੀ ਜੋ ਜਿਨ੍ਹਾਂ ਦੇ ਨਾਲ ਪਰਿਵਾਰਾਂ ਦੇ ਨਾਲ ਵਧੀਕੀ ਹੋਈ ਹੈ, ਉਹ ਸਾਡੇ ਸੰਪਰਕ ਵਿੱਚ ਹਨ। ਲਿਖਤੀ ਰੂਪ ਵਿੱਚ SDM ਸਾਹਿਬ ਨੂੰ ਸੌਂਪਿਆ ਗਿਆ ਹੈ। ਜੇ ਬਣਦੀ ਕਾਰਵਾਈ ਨਾ ਹੋਈ ਤਾਂ ਇਦੋਂ ਵੀ ਜ਼ਿਆਦਾ ਜਿਹੜਾ ਸੰਘਰਸ਼ ਹੈ ਉਹ ਤੇਜ਼ ਕੀਤਾ ਜਾਵੇਗਾ, ਕਿਉਂਕਿ ਸਾਡਾ ਜਿਹੜਾ ਏਕਾ ਹੈ, ਕਿਸਾਨ ਮਜ਼ਦੂਰ ਇਹ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਜਾਂ ਹੋਰ ਵੀ ਜਿਹੜੀਆਂ ਜਥੇਬੰਦੀਆਂ ਸਾਡੇ ਨਾਲ ਹਨ, ਉਹ ਸਾਰੇ ਅਸੀਂ ਰਲ ਕੇ ਇਸ ਜਿਹੜਾ ਸਿਰਜਣ ਹੈ ਉਹਨੂੰ ਅਸੀਂ ਨੇਪਰੇ ਚਾੜਾਂਗੇ। ਸੋ ਇਹਨਾਂ ਹੋਰ ਵੀ ਜਿਹੜੇ ਡਾਕਟਰ ਨੇ ਜਾਂ ਹੋਰ ਵੀ ਜਿਹੜੇ ਹਸਪਤਾਲ ਲੋਕਾਂ ਨਾਲ ਵਧੀਕੀਆਂ ਕਰ ਰਹੇ ਨੇ ਜਾਂ ਕਿਸੇ ਵੀ ਮਹਿਕਮੇ 'ਚ ਨੇ, ਸੋ ਉਹਨਾਂ ਨੂੰ ਵੀ ਇਹ ਚੇਤਾਵਨੀ ਹੈ ਕਿ ਤੁਸੀਂ ਬਾਜ ਆ ਜਾਓ, ਨਹੀਂ ਤੇ ਅਸੀਂ ਜਿਹੜਾ ਵੱਡਾ ਜਿਹੜਾ ਸੰਘਰਸ਼ ਹੈ ਆਉਣ ਵਾਲੇ ਸਮੇਂ ਵਿੱਚ ਉਲੀਕਿਆ ਜਾਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਕਮਾਣਾ, ਰਾਸ਼ਟਰੀ ਪ੍ਰੈਜ਼ੀਡੈਂਟ BKMUB। ਜੋ ਅੱਜ ਇਹ ਮੰਗ ਪੱਤਰ ਅਸੀਂ ਦਿਆ ਹੈਗਾ ਪ੍ਰਸ਼ਾਸਨ ਨੂੰ, SDM ਸਾਹਿਬ RAJPURA ਨੂੰ ਅਸੀਂ ਮੰਗ ਪੱਤਰ ਦਿਆ ਹੈਗਾ ਤਹਿਸੀਲਦਾਰ ਸਾਹਿਬ ਦੇ ਰਾਹੀਂ, ਜੋ ਪਿਛਲੇ ਦਿਨੀ ਦਿਨੇਸ਼ ਹਸਪਤਾਲ ਦੇ ਵਿੱਚ ਇੱਕ ਬੱਚੇ ਦੀ ਡੈਥ ਹੋਈ ਸੀਗੀ, ਉਹਦੇ ਪ੍ਰਤੀ ਵੀ ਉਹਦੀ ਪੜਤਾਲ ਕਰਾ ਕੇ ਸਾਰਾ ਜਿਹੜੇ ਹੋਰ ਉੱਥੇ ਬੰਦਿਆਂ ਨਾਲ ਜਿੰਨੇ ਵੀ ਸਾਡੇ ਪੇਸ਼ੈਂਟ ਸੀਗੇ, ਸਾਡੇ ਕੋਲ ਆਏ ਨੇ 8-10 ਬੰਦੇ, ਜਿਨ੍ਹਾਂ ਨੇ ਕੰਪਲੇਂਟਾਂ ਕਰੀਆਂ ਹੋਈਆਂ ਨੇ ਵੀ ਉਹਨੇ ਉਹਨਾਂ ਦੇ ਬੱਚਿਆਂ ਨਾਲ ਵੀ ਨੁਕਸਾਨ ਕਰਿਆ, ਕਿਸੇ ਤੋਂ ਜ਼ਿਆਦਾ ਪੈਸੇ ਲਏ ਨੇ, ਲੁੱਟ ਮਚਾਈ, ਬਹੁਤ ਜ਼ਿਆਦਾ ਦੁਰਵਿਵਹਾਰ ਕਰਨਾ, ਵੀ ਉਹਦੇ ਤਹਿਤ ਅੱਜ ਸਾਡੀ ਮੇਨ ਮੰਗ ਇਹ ਆ ਵੀ ਦਿਨੇਸ਼ ਹਸਪਤਾਲ ਨੂੰ ਇਨਕੁਆਇਰੀ ਕਰਕੇ ਉਹਦਾ ਲਾਇਸੈਂਸ ਰੱਦ ਕਰਿਆ ਜਾਵੇ ਤੇ ਉਹਨੂੰ ਬੰਦ ਕਰਿਆ ਜਾਵੇ ਪ੍ਰੋਪਰ ਤੌਰ ਤੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹੋ ਜਿਹੇ ਲੁੱਟ ਕਰਨ ਵਾਲੇ ਹਸਪਤਾਲ ਬਣਾਈ ਬੈਠੇ ਨੇ ਜਾਂ ਇਹ ਕਰਿੰਦੇ ਬਣੇ ਬੈਠੇ ਆ ਡਾਕਟਰੀ ਲਾਈਨ ਦੇ ਵਿੱਚ, ਉਹਨਾਂ ਨੂੰ ਸਬਕ ਮਿਲ ਸਕੇ ਤੇ ਰਾਜਪੁਰੇ ਦੇ ਵਿੱਚ ਹੋਰ ਕੋਈ ਡਾਕਟਰ ਇਦਾਂ ਦੀ ਕਾਰਵਾਈ ਨਾ ਕਰ ਸਕੇ। ਬਾਕੀ ਬਾਈ ਇੱਧਰ ਬੱਬੂ ਬਾਈ ਤੋਂ।
ਹਾਂਜੀ, ਮੈਂ ਅਮਰਿੰਦਰ ਸਿੰਘ ਹੈਪੀ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ। ਅੱਜ ਜੋ ਅਸੀਂ SDM ਸਾਹਿਬ ਨੂੰ ਮੰਗ ਪੱਤਰ ਦੇਣਾ ਸੀਗਾ, SDM ਸਾਹਿਬ ਗਏ ਹੋਏ ਸੀਗੇ ਬਾਹਰ, ਉਹ ਤਹਿਸੀਲਦਾਰ ਦੇ ਰਾਹੀਂ ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਵੀ ਜਿਹੜੀ ਦਿਨੇਸ਼ ਡਾਕਟਰ ਤੇ ਹੈ ਬਣਦੀ ਕਾਰਵਾਈ ਤੇ ਉਹਦਾ ਜਿਹੜਾ ਕਲੀਨਿਕ ਹੈ, ਹੋਸਪਿਟਲ ਹੈ, ਉਹਨੂੰ ਬੰਦ ਕੀਤਾ ਜਾਵੇ। ਵੀ ਆਉਣ ਵਾਲਾ ਸਮਾਂ ਜੇ ਤੁਸੀਂ ਬੰਦ ਨਾ ਕਰਿਆ, ਹੋਰ ਸੰਘਰਸ਼ ਤੇਜ਼ ਕਰਾਂਗੇ, ਕਿਉਂਕਿ ਇਹਦੇ ਸਬੂਤ ਹੈ ਜਿਹੜੇ ਉਹ ਨਾਲ ਲਾ ਚੁੱਕੇ ਆ ਕੁਛ, ਬਾਕੀ ਹੋਰ ਵੀ, ਕਿਉਂਕਿ ਪ੍ਰਸ਼ਾਸਨ ਕੋਲ ਸਾਰੇ ਸਬੂਤ ਹੈ। ਪ੍ਰਸ਼ਾਸਨ ਆਪਣੀ ਬਣਦੀ ਕਾਰਵਾਈ ਕਰੇ ਇਹਦੇ ਵੀ ਲਾਇਸੈਂਸ, ਕਿਉਂਕਿ ਇਹਦੀ ਮਿਸਿਜ ਨੇ ਕਿਹਾ ਵੀ ਇਹ ਮੈਂਟਲ ਹੈ, ਕਿਉਂਕਿ ਮੈਂਟਲ ਇੱਕ ਬੰਦਾ ਹਸਪਤਾਲ ਨਹੀਂ ਚਲਾ ਸਕਦਾ, ਕਿਉਂਕਿ ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਉਹਨੂੰ ਰੱਦ ਕੀਤਾ ਜਾਵੇ ਤਾਂ ਹਸਪਤਾਲ ਬੰਦ ਕਰਿਆ ਜਾਵੇ। ਖਾਲਸਾ।
ਹਾਂਜੀ ਪ੍ਰਧਾਨ ਜੀ, ਜਿਹੜੇ ਅੱਜ ਮੰਗ ਪੱਤਰ ਦਿਆ ਗਿਆ ਜਥੇਬੰਦੀਆਂ ਵੱਲੋਂ, ਕਿਆ ਕਹਿਣਾ?
ਸੋ ਮੈਂ ਗੁਰਵਿੰਦਰ ਸਿੰਘ ਬੱਬੂ ਖਰਾਜਪੁਰ, ਵਿਸ਼ਵ ਸਿੱਖ ਰਾਜਪੂਤ ਭਾਈਚਾਰਾ ਯੂਥ ਵਿੰਗ, ਮੁੱਖ ਬੁਲਾਰਾ ਪੰਜਾਬ ਰਾਜਪੂਤ ਭਾਈਚਾਰਾ ਔਰ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ ਪਟਿਆਲਾ। ਸੋ ਅੱਜ SDM ਸਾਹਿਬ ਦੇ ਅਸੀਂ ਮੰਗ ਪੱਤਰ ਦੇਣ ਆਏ ਸੀ, ਜੋ ਪਿਛਲੇ ਦਿਨੀ ਡਾਕਟਰ ਦਿਨੇਸ਼ ਗਰਗ ਦੇ ਖਿਲਾਫ ਅਸੀਂ ਪ੍ਰੋਟੈਸਟ ਕੀਤਾ, ਉਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਪ੍ਰਸ਼ਾਸਨ ਨੇ ਅਜੇ ਢਿੱਲੀ ਮੱਠ ਨਾਲ ਕੀਤੀ ਹੈ ਤੇ ਹੋਰ ਪਰਿਵਾਰ ਸਾਡੇ ਸੰਪਰਕ ਵਿੱਚ ਆਏ ਨੇ ਜਿਨ੍ਹਾਂ ਨਾਲ ਇਹਨਾਂ ਨੇ ਬਹੁਤ ਜ਼ਿਆਦੀਆਂ ਵਧੀਕੀਆਂ ਕੀਤੀਆਂ ਔਰ ਇਹਨਾਂ ਦੇ ਬੱਚੇ ਕੋਹ ਕੋਹ ਕੇ ਉੱਥੇ ਬੁੱਚੜਖਾਨੇ ਵਿੱਚ ਮਾਰੇ ਗਏ ਨੇ। ਸੋ ਅਸੀਂ SDM ਸਾਹਿਬ ਨੂੰ ਇਹੀ ਰਿਕੁਐਸਟ ਬੇਨਤੀ ਕਰਦੇ ਹਾਂ, ਸਮੂਹ ਜਥੇਬੰਦੀਆਂ ਜਿੰਨੀਆਂ ਵੀ ਰਾਜਪੂਤ ਭਾਈਚਾਰੇ ਦੇ ਵਿੱਚ ਸਾਡੇ ਜਾਂ ਸਾਡੀ ਕਿਸਾਨ ਜਥੇਬੰਦੀਆਂ ਹੋਣ ਜਾਂ ਸਮਾਜਿਕ ਜਥੇਬੰਦੀਆਂ ਹੋਣ, ਅਸੀਂ ਇੱਕ ਮੰਚ 'ਤੇ ਇਕੱਠੇ ਹੋ ਕੇ ਅੱਜ SDM ਸਾਹਿਬ ਨੂੰ ਮੰਗ ਪੱਤਰ ਦਿੱਤਾ ਵੀ ਇਹਦਾ ਲਾਇਸੈਂਸ ਜਲਦੀ ਜਲਦੀ ਰੱਦ ਕਰਕੇ ਇਹ ਹਸਪਤਾਲ ਨੂੰ ਤਾਲੇ ਮਾਰੇ ਜਾਣ। ਅਸੀਂ ਇੱਕ ਤਾਲਮੇਲ ਕਮੇਟੀ ਵੀ ਇਸ ਵਾਸਤੇ ਬਣਾ ਰਹੇ ਹਾਂ। ਜੇ ਇਹ ਕੋਈ ਕਾਰਵਾਈ ਇੱਦਾਂ ਦੀ ਨਹੀਂ ਹੁੰਦੀ, ਅਮਲ ਦੇ ਵਿੱਚ ਨਹੀਂ ਆਉਂਦੀ, ਅਸੀਂ ਇੱਕ ਹਫ਼ਤੇ ਦਾ ਟਾਈਮ ਪ੍ਰਸ਼ਾਸਨ ਨੂੰ ਦੇ ਰਹੇ ਹਾਂ। ਤਾਲਮੇਲ ਕਮੇਟੀ ਦੇ ਵਿੱਚ ਸਾਡੀ ਜੋ ਡਿਸੀਜਨ ਹੋਇਆ, ਜੇ ਇੱਕ ਹਫ਼ਤੇ ਵਿੱਚ ਕੋਈ ਕਾਰਵਾਈ ਇੱਦਾਂ ਦੀ ਨਹੀਂ ਹੁੰਦੀ ਤਾਂ ਇੱਕ ਵੱਡਾ ਸੰਘਰਸ਼ ਉਲੀਕ ਕੇ ਫਿਰ ਅਸੀਂ ਸਾਨੂੰ ਜੇ SDM ਸਾਹਿਬ ਦੇ ਬਾਹਰ ਜੇ ਬੈਠਣਾ ਪਿਆ ਜਾਂ ਜੋ ਸਾਡੇ ਮੌਜੂਦਾ MLA ਨੇ ਜਾਂ ਉਹਨਾਂ ਤੱਕ ਸਾਨੂੰ ਪਹੁੰਚ ਕਰਨੀ ਪਈ ਜਾਂ ਉੱਥੇ ਸਾਨੂੰ ਕੋਈ ਐਜੀਟੇਸ਼ਨ ਪ੍ਰੋਟੈਸਟ ਕਰਨਾ ਪਿਆ ਤਾਂ ਅਸੀਂ ਉਹ ਵੀ ਕਰਾਂਗੇ। ਪਰ ਅਸੀਂ ਬੇਨਤੀ ਕਰਦੇ ਹਾਂ ਸਾਨੂੰ ਇਸ ਥਾਂ 'ਤੇ ਨਾ ਮਜਬੂਰ ਕੀਤਾ ਜਾਵੇ। ਜੋ ਇੱਦਾਂ ਦੇ ਹਸਪਤਾਲ ਨੇ ਜਾਂ ਹੋਰ ਵੀ ਕੋਈ ਹਸਪਤਾਲ ਦੇ ਵਿੱਚ ਇੱਦਾਂ ਦੀ ਕੋਈ ਲੁੱਟ ਖਸੁੱਟ ਹੋ ਰਹੀ ਹੈ, ਉਹ ਬਿਲਕੁਲ ਬੰਦ ਕੀਤੀ ਜਾਵੇ। ਨਹੀਂ ਤਾਂ ਸਾਡੇ ਨਾਲ ਸਾਰਾ ਸਮਾਜ, ਅਸੀਂ ਇਕੱਠੇ ਹਾਂ, ਅਸੀਂ ਸਮਾਜਿਕ ਤੌਰ 'ਤੇ ਪਹਿਲੇ ਹਾਂ, ਸਾਰੇ ਭਰਾ ਅਸੀਂ ਇਕੱਠੇ ਹਾਂ। ਜੇ ਕੋਈ ਨਹੀਂ ਗੱਲਬਾਤ ਹੁੰਦੀ ਤਾਂ ਫਿਰ ਅਗਲਾ ਪ੍ਰੋਗਰਾਮ ਅਸੀਂ ਉਲੀਕਾਂਗੇ।
ਇਹ ਟੋਟਲ ਹੁਣ ਤੱਕ ਕਿੰਨੇ ਬੱਚਿਆਂ ਦਾ ਤੁਹਾਡੇ ਕੋਲ ਆਇਆ ਡਾਟਾ ਜਿਹੜਾ ਤੁਸੀਂ ਦੱਸ ਰਹੇ ਹੋ?
ਦੇਖੋ, ਜਿਹੜੀ ਪਿਛਲੇ ਦਿਨ ਹੀ ਵਿੱਚ ਡੈਥ ਬੱਚੇ ਦੀ ਹੋ ਗਈ ਸੀ, ਅਮਰੀਕ ਸਿੰਘ ਜੀ, ਉਹਨਾਂ ਦੇ ਫਾਦਰ ਸਾਹਿਬ ਸੀ ਫਤਿਹਪੁਰ ਵਿਹੜੇ ਤੋਂ। ਇੱਕ ਸਾਡੇ ਕੋਲ ਹੋਰ ਇੱਥੋਂ ਲੋਕਲ ਪਰਿਵਾਰ ਆਏ ਨੇ, ਚਾਰ ਪਰਿਵਾਰਾਂ ਦੇ ਘੱਟੋ ਘੱਟ ਅਸੀਂ ਹੁਣ ਵੀ ਲਾਈ ਹੈ, ਪਰ 12-13 ਸਾਡੇ ਨਾਲ ਹੋਰ ਸੰਪਰਕ ਵਿੱਚ ਨੇ। ਹੋ ਸਕਦਾ ਉਹਨਾਂ 'ਤੇ ਕੋਈ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੋਵੇ ਉਹਨਾਂ ਨੂੰ, ਉਹ ਸਾਡੇ ਤੱਕ ਸੰਪਰਕ ਨਹੀਂ ਆ ਸਕੇ, ਕਿਉਂਕਿ ਫੋਨ 'ਤੇ ਸਾਡੀ ਗੱਲਬਾਤ ਹੋਈ ਹੈ ਪਰ ਫਿਜ਼ੀਕਲੀ ਸਾਡੇ ਕੋਲ ਨਹੀਂ ਆਏ। ਪਰ ਅਸੀਂ ਉਹਨਾਂ ਦੇ ਨਾਲ ਤਾਲਮੇਲ ਦੇ ਵਿੱਚ ਹਾਂ, ਸਾਡੀਆਂ ਟੀਮਾਂ ਉਹਨਾਂ ਨਾਲ ਤਾਲਮੇਲ ਵਿੱਚ ਨੇ। ਆਉਣ ਵਾਲੇ ਸਮੇਂ ਵਿੱਚ ਉਹਨਾਂ ਦੀਆਂ ਵੀ ਦਰਖਾਸਤਾਂ ਅਸੀਂ ਇਸ ਡਾਕਟਰ ਦੇ ਖਿਲਾਫ ਦੇਵਾਂਗੇ ਜਿਸ 'ਤੇ ਬਣਦੀ ਕਾਰਵਾਈ ਨਾ ਹੋਈ।
ਠੀਕ ਹੈ।